ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ। ਐਡਵੋਕੇਟ ਰਾਜਨ ਗਰਗ ਦੂਜੀ ਵਾਰ ਕਾਂਗਰਸ ਸ਼ਹਿਰੀ ਦੇ ਜ਼ਿਲ੍ਹਾ ਪ੍ਰਧਾਨ ਬਣੇ ਨੇ ਤੇ ਗੁਰਦੁਆਰਾ ਸਾਹਿਬ ਨਤਮਸਤਕ ਹੋ ਕੇ ਪਾਰਟੀ ਦੀ ਚੜ੍ਹਦੀ ਕਲਾ ਦੇ ਲਈ ਉਹਨਾਂ ਅਰਦਾਸ ਕੀਤੀ ਹੈ। ਕਾਂਗਰਸ ਪਾਰਟੀ ਦੇ ਲਈ ਇਹ ਵੱਡੀ ਖਬਰ ਸਾਹਮਣੇ ਆਈ ਹੈ। ਪਾਰਟੀ ਹਾਈਕਮਾਨ ਨੇ ਐਡਵੋਕੇਟ ਰਾਜਨ ਗਰਗ ਤੇ ਮੁੜ ਭਰੋਸਾ ਪ੍ਰਗਟ ਕੀਤਾ ਹੈ ਤੇ ਲਗਾਤਾਰ ਦੂਜੀ ਵਾਰ ਕਾਂਗਰਸ ਪਾਰਟੀ ਬਠਿੰਡਾ ਸ਼ਹਿਰੀ ਦਾ ਜ਼ਿਲ੍ਹਾ ਪ੍ਰਧਾਨ ਨਿਯੁਕਤ ਕੀਤਾ ਹੈ। ਉਹਨਾਂ ਦੀ ਇਸ ਨਿਯੁਕਤੀ ਦੇ ਨਾਲ ਜਿੱਥੇ ਪਾਰਟੀ ਵਰਕਰ ਤੇ ਅਹੁਦੇਦਾਰਾਂ 'ਚ ਖੁਸ਼ੀ ਦੀ ਲਹਿਰ ਹੈ, ਉੱਥੇ ਹੀ ਪਾਰਟੀ ਨੂੰ ਵੀ ਕਾਫੀ ਮਜ਼ਬੂਤੀ ਮਿਲੀ ਹੈ। ਜ਼ਿਕਰਯੋਗ ਹੈ ਕਿ ਰਾਜਨ ਗਰਗ ਨੇ ਪਿਛਲੇ ਕਾਰਜਕਾਲ ਦੇ ਦੌਰਾਨ ਨਾ ਸਿਰਫ ਪਾਰਟੀ ਗਤੀਵਿਧੀਆਂ ਨੂੰ ਤੇਜ਼ ਕੀਤਾ, ਸਗੋਂ ਵਰਕਰਾਂ ਨੂੰ ਵੀ ਇਕਜੁੱਟ ਰੱਖਣ ਦੇ ਵਿੱਚ ਅਹਿਮ ਭੂਮਿਕਾ ਨਿਭਾਈ ਹੈ ਤੇ ਇਸ ਵਾਰ ਦੀ ਨਿਯੁਕਤੀ ਉਹਨਾਂ ਦੀ ਕਾਰਜਸ਼ੈਲੀ ਦੀ ਪ੍ਰਵਾਨਗੀ ਵਜੋਂ ਵੇਖੀ ਜਾ ਰਹੀ ਹੈ। ਤੇ ਸੂਤਰਾਂ ਦੀ ਮੰਨੀਏ ਤਾਂ ਪਾਰਟੀ ਦੇ ਸੂਤਰਾਂ ਮੁਤਾਬਕ ਇਸ ਵਾਰ ਦੀਆਂ ਨਿਯੁਕਤੀਆਂ ਸੰਗਠਨ ਸਿਰਜਣ ਅਭਿਆਨ ਦੇ ਹਿੱਸੇ ਵਜੋਂ ਕੀਤੀਆਂ ਗਈਆਂ ਨੇ। ਤੇ ਆਪਣੀ ਨਵੀਂ ਜ਼ਿੰਮੇਵਾਰੀ ਸੰਭਾਲਣ ਤੋਂ ਪਹਿਲਾਂ ਐਡਵੋਕੇਟ ਰਾਜਨ ਗਰਗ ਸਵੇਰੇ ਸ਼ਹਿਰ ਦੇ ਇਤਿਹਾਸਕ ਮੰਦਿਰ ਤੇ ਗੁਰਦੁਆਰਾ ਸਾਹਿਬ ਨਤਮਸਤਕ ਹੋਣ ਦੇ ਲਈ ਪਹੁੰਚੇ, ਜਿੱਥੇ ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਉਹਨਾਂ ਪਾਰਟੀ ਹਾਈਕਮਾਨ, ਖਾਸ ਕਰਕੇ ਪੰਜਾਬ ਕਾਂਗਰਸ ਪ੍ਰਧਾਨ ਰਾਜਾ ਵੜਿੰਗ ਤੇ ਵਿਰੋਧੀ ਧਿਰ ਦੇ ਆਗੂ ਪ੍ਰਤਾਪ ਬਾਜਵਾ ਦਾ ਧੰਨਵਾਦ ਕੀਤਾ ਤੇ ਉਹਨਾਂ ਇਹੀ ਕਿਹਾ ਕਿ ਜ਼ਿਲ੍ਹਾ ਇਕਾਈ ਦਾ ਮੁੱਖ ਧਿਆਨ ਸ਼ਹਿਰ ਦੇ ਬੂਥ ਪੱਧਰ ਤੇ ਸੰਗਠਨ ਨੂੰ ਹੋਰ ਵੀ ਮਜ਼ਬੂਤ ਕਰਨ ਦਾ ਹੈ।
ਅਸੀਂ ਸਮੁੱਚੀ ਕਾਂਗਰਸ ਪਾਰਟੀ ਦੀ ਜ਼ਿਲ੍ਹੇ ਦੀ ਲੀਡਰਸ਼ਿਪ ਤੇ ਵਰਕਰ ਸਾਹਿਬ ਅਕਾਲ ਪੁਰਖ ਗੁਰੂ ਮਹਾਰਾਜ ਉਹਨਾਂ ਦਾ ਸ਼ੁਕਰਾਨਾ ਕਰਨ ਵਾਸਤੇ ਆਏ ਸੀ। ਸਮੁੱਚੀ ਕਾਂਗਰਸ ਪਾਰਟੀ ਨੇ ਸਾਨੂੰ ਦੁਬਾਰਾ ਸਾਡੇ 'ਚ ਵਿਸ਼ਵਾਸ ਪ੍ਰਗਟਾਇਆ। ਵਰਕਰ ਸਾਹਿਬਾਨ ਦੇ ਸਹਿਯੋਗ ਨਾਲ, ਉਹਨਾਂ ਦੀਆਂ ਭਾਵਨਾਵਾਂ ਨਾਲ ਸਮੁੱਚੀ ਕਾਂਗਰਸ ਦੀ ਲੀਡਰਸ਼ਿਪ ਨੇ ਦਾਸ ਨੂੰ ਦੁਬਾਰਾ ਕਾਂਗਰਸ ਪਾਰਟੀ ਦੀ ਮੁੜ ਸੇਵਾ ਕਰਨ ਦਾ ਮੌਕਾ ਦਿੱਤਾ ਹੈ। ਅਸੀਂ ਸ਼ੁਕਰਾਨੇ ਵਜੋਂ ਇੱਕੋ ਹੀ ਗੱਲ ਅਰਦਾਸ ਕਰਨ ਆਏ ਸੀ ਕਿ ਹੇ ਅਕਾਲ ਪੁਰਖ, ਸਾਨੂੰ ਨਿਮਰਤਾ, ਸਦਬੁੱਧੀ, ਹੰਕਾਰ ਰਹਿਤ ਸਭ ਨਾਲ ਰਲ ਮਿਲ ਕੇ ਚੱਲਣ ਦੀ, ਹਰੇਕ ਦੇ ਦਰਵਾਜ਼ੇ ਤੇ ਜਾ ਕੇ ਮਿਹਨਤ ਕਰਨ ਦੀ ਤੇ ਨਾਲ ਲੈ ਕੇ ਸਹਿਯੋਗ ਲੈ ਕੇ ਕਾਂਗਰਸ ਪਾਰਟੀ ਦੀ ਚੜ੍ਹਦੀ ਕਲਾ ਕਰਨ ਵਾਸਤੇ ਸਰਦਾਰ ਅਮਰਿੰਦਰ ਸਿੰਘ ਰਾਜਾ ਵੜਿੰਗ ਪ੍ਰਧਾਨ ਜੀ, ਜਿਨ੍ਹਾਂ ਨੇ ਸਾਨੂੰ ਪਹਿਲਾਂ ਸੇਵਾ ਦਿੱਤੀ, ਅਸੀਂ ਸਾਰਿਆਂ ਨੇ ਰਲ ਕੇ ਜਥੇਬੰਦੀ ਦਾ ਕੰਮ ਕੀਤਾ, ਬੂਥ ਕਮੇਟੀਆਂ ਤੱਕ ਦਾ ਕੰਮ ਕੀਤਾ, ਸਾਰੀ ਪਾਰਟੀ ਦਾ ਜੋ ਵੀ ਸੰਦੇਸ਼ ਆਦੇਸ਼ ਆਇਆ ਅਸੀਂ ਸਾਰਿਆਂ ਨੇ ਰਲ ਕੇ ਕੀਤਾ। ਉਸੇ ਤਰੀਕੇ ਨਾਲ ਜੋ ਸਾਡੇ ਵੜਿੰਗ ਸਾਹਿਬ ਪ੍ਰਧਾਨ ਜੀ ਦਾ ਤੇ ਸਮੁੱਚੀ ਕਾਂਗਰਸ ਦੀ ਲੀਡਰਸ਼ਿਪ ਦਾ ਜੋ ਵੀ ਆਦੇਸ਼ ਹੁਕਮ ਆਵੇ, ਅਸੀਂ ਉਹਨੂੰ ਨਿਭਾਉਣ ਵਾਸਤੇ ਪੂਰਨ ਹੋ ਸਕੀਏ। ਅਸੀਂ ਹਰ ਇਨਸਾਨ ਨਾਲ, ਹਰ ਵਰਕਰ ਨਾਲ, ਹਰ ਥਾਂ ਤੇ ਹਰ ਲੜਾਈ ਜੋ ਕਿਸੇ ਨਾਲ ਧੱਕੇਸ਼ਾਹੀ ਦੀ ਹੋਵੇ ਜਾਂ ਸਮਾਜ 'ਚ ਵੀ ਕਿਸੇ ਨਾਲ ਕੋਈ ਲੜਾਈ ਹੋਵੇ, ਤਾਂ ਅਸੀਂ ਸਾਰੇ ਰਲ ਮਿਲ ਕੇ ਉਸ ਨਾਲ ਨਿਭੀਏ। ਗੁਰੂ ਮਹਾਰਾਜ ਨੂੰ ਅਸੀਂ ਇਹੀ ਅਰਦਾਸ ਕੀਤੀ ਹੈ, ਬੇਨਤੀਆਂ ਕੀਤੀਆਂ ਤੇ ਸਾਰੇ ਰਲ ਕੇ ਕਾਂਗਰਸ ਪਾਰਟੀ ਦੀ ਚੜ੍ਹਦੀ ਕਲਾ ਵਾਸਤੇ ਕੰਮ ਕਰਾਂਗੇ।
ਦੂਜੀ ਵਾਰ ਤੁਹਾਡੇ ਮੋਢਿਆਂ ਤੇ ਇਹ ਬੋਝ ਪਾਇਆ ਗਿਆ ਹੈਗਾ, ਕਿਸ ਤਰ੍ਹਾਂ ਦੇਖਦੇ ਹੋ ਕਿ ਜਿਹੜੇ ਕੰਮ ਹੈਗੇ ਉਹ ਕਿਸ ਤਰ੍ਹਾਂ ਹੁੰਦੇ?
ਦੇਖੋ, ਮੈਂ ਪਹਿਲਾਂ ਕਿਹਾ ਵੀ ਪਾਰਟੀ ਨੇ ਵਰਕਰ ਸਾਹਿਬਾਨ ਦੇ ਸਾਹਾਂ ਤੇ ਵਿਸ਼ਵਾਸ ਕਰਕੇ ਮੈਨੂੰ ਦੁਬਾਰਾ ਇਹ ਚਾਂਸ ਦਿੱਤਾ ਹੈ।
ਜਦੋਂ ਦੁਬਾਰਾ ਮੌਕਾ ਮਿਲਦਾ ਹੈ, ਉਦੋਂ ਉਦੋਂ ਵੱਧ ਸਹਿਣਸ਼ੀਲਤਾ, ਸਹਿਜਤਾ ਤੇ ਨਿਮਰਤਾ ਨਾਲ ਕੰਮ ਵੱਧ ਕਰਨਾ ਪੈਣਾ ਹੈ, ਕਿਉਂਕਿ ਪੁਰਾਣੀ ਚੀਜ਼ ਨੂੰ ਬਰਕਰਾਰ ਰੱਖਣ ਵਾਸਤੇ ਨਿਮਰਤਾ ਵਾਂਗੂ ਜਿਵੇਂ ਦਰਖਤ ਹੈ, ਉਹ ਤੇ ਫਲ ਲੱਗਦਾ ਹੈ ਤਾਂ ਝੁਕਦਾ ਹੈ। ਤਾਂ ਮੈਨੂੰ ਲੱਗਦਾ ਵੀ ਜੇ ਮੇਰੇ ਤੇ ਦੁਬਾਰਾ ਸਭ ਨੇ ਵਿਸ਼ਵਾਸ ਕੀਤਾ, ਮੈਨੂੰ ਝੁਕ ਕੇ ਨਿਮਰਤਾ ਨਾਲ, ਔਰ ਮੈਂ ਕੋਸ਼ਿਸ਼ ਕਰੂੰਗਾ ਅਕਾਲ ਪੁਰਖ ਦੇ ਚਰਨਾਂ 'ਚ ਅਰਦਾਸਾਂ ਕਰਦਾ ਹੋਇਆ ਕਿ ਜਿੱਥੇ ਤੱਕ ਵੀ ਕੋਈ ਵੀ ਸੇਵਾ ਲੱਗੂਗੀ, ਮੈਂ ਉਹਨੂੰ ਤਨਦੇਹੀ ਨਾਲ ਨਿਭਾ ਸਕਾਂ।